ਦੋਸਤੋ, ਇਹ ਨਾ ਸੋਚਿਓ ਕਿ ਰੱਬ ਕਦੇ ਕਿਸੇ ਦੀ ਸੁਣਦਾ ਨਹੀਂ। ਜਦੋਂ ਦਿਲ ਦੇ ਵਿੱਚ ਸੱਚਾਈ ਹੋਵੇ ਅਤੇ ਬੰਦਾ ਇਮਾਨਦਾਰ ਹੋਵੇ ਤਾਂ ਰੱਬ ਉਸ ਦੀ ਜ਼ਰੂਰ ਸੁਣਦਾ ਹੈ। ਅਬੋਹਰ ਦੇ ਪੱਤਰਕਾਰ ਦੀਪਕ ਮਹਿਤਾ ਦੇ ਕੱਲ੍ਹ ਹੀ ਪੰਜਾਹ ਹਜ਼ਾਰ ਰੁਪਏ ਗੁੰਮ ਹੋਏ ਸਨ ਅਤੇ ਅੱਜ ਉਸ ਨੂੰ ਪੰਤਾਲੀ ਹਜ਼ਾਰ ਰੁਪਏ ਦੀ ਲਾਟਰੀ ਨਿਕਲੀ ਹੈ। ਜੀ ਹਾਂ, ਪੰਤਾਲੀ ਹਜ਼ਾਰ ਰੁਪਏ ਦੀ ਲਾਟਰੀ ਅਬੋਹਰ ਦੇ ਪੱਤਰਕਾਰ ਦੀਪਕ ਮਹਿਤਾ ਨੂੰ ਨਿਕਲੀ ਹੈ, ਜਿਨ੍ਹਾਂ ਨੂੰ ਅੱਜ ਨਗਦ ਰਾਸ਼ੀ ਵੀ ਪ੍ਰਾਪਤ ਹੋ ਗਈ ਹੈ। ਤੁਹਾਨੂੰ ਦੱਸ ਦਈਏ, ਬੀਤੇ ਦਿਨ ਦੀਪਕ ਮਹਿਤਾ ਦੀ ਜੇਬ ਦੇ ਵਿੱਚੋਂ ਪੰਜਾਹ ਹਜ਼ਾਰ ਰੁਪਏ ਗੁੰਮ ਹੋ ਗਏ ਸਨ, ਜਿਸ ਤੋਂ ਬਾਅਦ ਉਹਨਾਂ ਨੇ ਲਾਟਰੀ ਦਾ ਟਿਕਟ ਪਾਇਆ ਅਤੇ ਅੱਜ ਹੀ ਰੱਬ ਨੇ ਉਹਨਾਂ ਦੀ ਸੁਣ ਲਈ ਅਤੇ ਉਹਨਾਂ ਨੂੰ ਪੰਤਾਲੀ ਹਜ਼ਾਰ ਰੁਪਏ ਦਾ ਇਨਾਮ ਵੀ ਨਿਕਲਿਆ ਹੈ।
ਮੈਂ ਦੱਸਣਾ ਚਾਹਾਂਗਾ ਵੀ ਛੇ ਰੁਪਏ ਵਾਲੀ ਲੋਟਰੀ ਦੀਪਕ ਜੀ ਨੇ ਪਾਈ ਸੀ। ਕੁਝ ਦਿਨ ਪਹਿਲਾਂ ਹੀ ਇਹਨਾਂ ਦੇ ਪਰਸੋਂ ਪੰਜਾਹ ਹਜ਼ਾਰ ਰੁਪਏ ਡਿੱਗ ਪਏ। ਇਹ ਮੇਰੇ ਕੋਲ ਆਏ ਵੀ ਯਾਰ, ਇਸ ਤਰ੍ਹਾਂ ਮੇਰੇ ਪੈਸੇ ਡਿੱਗ ਪਏ ਨੇ, ਤੇ ਮੈਂ ਕਿਹਾ ਵੀ ਤੁਸੀਂ ਬਾਬੇ ਦਾ ਨਾਮ ਲੈ ਕੇ ਟਿਕਟ ਜ਼ਰੂਰ ਪਾਓ। ਇਹਨਾਂ ਨੇ ਟਿਕਟ ਪਾਈ ਤੇ ਕੱਲ ਇਹਨਾਂ ਨੂੰ ਪੰਤਾਲੀ ਹਜ਼ਾਰ ਦਾ ਇਨਾਮ ਜੋ ਹੈ ਕਿ ਲੱਗਿਆ। ਨਾਗਾਲੈਂਡ ਸਟੇਟ ਦੀ ਇਹ ਲੋਟਰੀ ਹੈ। ਡੇਢ ਸੌ ਰੁਪਏ ਦੀ ਕਾਪੀ ਹੁੰਦੀ ਹੈ, ਜਿਹਦੇ ਵਿੱਚ ਪੱਚੀ ਟਿਕਟਾਂ ਹੁੰਦੀਆਂ। ਪੱਚੀ ਟਿਕਟਾਂ ਦੇ ਵਿੱਚ ਪੰਜ ਚਾਂਸ ਨੇ, ਕਿਸੇ ਵਿੱਚ ਵੀ ਤੁਹਾਨੂੰ ਇਨਾਮ ਲੱਗ ਸਕਦਾ ਹੈ। ਮੇਰੀ ਤੁਹਾਡੇ ਤੋਂ ਇਹੀ ਰਿਕੁਐਸਟ ਹੈ ਵੀ ਤੁਸੀਂ ਆਪਣਾ ਲੱਕ ਜ਼ਰੂਰ ਅਜ਼ਮਾਓ। ਡੇਢ ਸੌ ਰੁਪਏ ਨਾਲ ਕੋਈ ਫਰਕ ਨਹੀਂ ਪੈਂਦਾ। ਇੱਕ ਵਾਰੀ ਇੱਕ ਕਾਪੀ ਪਾਓ, ਉਸ ਤੋਂ ਬਾਅਦ ਤੁਸੀਂ ਆਵਦੀ ਕਿਸਮਤ ਜ਼ਰੂਰ ਅਜ਼ਮਾਓ। ਬਾਕੀ ਦੀਪਕ ਜੀ ਦੱਸਣਗੇ।
ਪਹਿਲਾਂ ਤਾਂ ਮੈਂ ਸਾਰੇ ਪੱਤਰਕਾਰ ਭਾਈਚਾਰੇ ਦਾ ਦਿਲੋਂ ਅਹ, ਸਵਾਗਤ ਕਰਦਾ ਤੇ ਪਹੁੰਚਣ ਤੇ ਤੇ ਧੰਨਵਾਦ ਵੀ ਕਰਦਾ, ਜਿਨ੍ਹਾਂ ਨੇ ਮੇਰਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਥ ਦਿੱਤਾ। ਸਾਰਾ ਹੀ ਇੱਕ ਗਰੁੱਪ ਆ, ਪਰ ਮੇਰਾ ਸਾਥ ਰਿਹਾ। ਪਰ ਮੁਸੀਬਤ ਉਸ ਵੇਲੇ ਆਈ ਕਿ ਪਰਸੋਂ ਬੜੀ ਦਿਮਾਗ 'ਚ ਟੈਨਸ਼ਨ ਸੀ, ਜੇਬ 'ਚ ਪੈਸੇ ਪਾਏ ਪੰਜਾਹ ਹਜ਼ਾਰ ਰੁਪਏ ਅਹ, ਕਿਸੇ ਨੂੰ ਦੇਣੇ ਸੀ ਤੇ ਉਹ ਡਿੱਗ ਪਏ। ਰਾਘਵ ਜੀ, ਅਸੀਂ ਦੁਕਾਨ ਤੇ ਡਿਸਕਸ਼ਨ ਰੋਜ਼ ਹੁੰਦੀ ਹੈ, ਸਾਡਾ ਬਹਿਣ ਉੱਠਣ ਹੁੰਦਾ ਹੈ, ਤੇ ਰਾਘਵ ਤੋਂ ਪਰੇਸ਼ਾਨੀ, ਉਹਨਾਂ ਨੇ ਕਿਹਾ ਬਾਲਾ ਜੀ ਦਾ ਨਾਮ ਲਓ। ਸਾਡੇ ਸਤਿਨਾਰਾਇਣ ਸ਼ਰਮਾ ਜੀ ਨੇ ਪੂਜਨ ਵੀ ਕੀਤਾ ਛੋਟਾ ਜਿਹਾ, ਸਾਡੀ ਅ, ਉਤਾਰੀ ਵੀ ਇੱਕ ਵੀ ਨਜ਼ਰ ਲੱਗ ਜੇਗੀ, ਸ਼ਾਇਦ ਨਜ਼ਰ ਲੱਗੀ ਹੋਵੇ। ਤੇ ਉਸ ਇਸ ਕਰਕੇ ਲਾਟਰੀ ਅਸੀਂ ਐਤਵਾਰ ਦੀ ਛੇ ਰੁਪਏ ਦੀ ਲਾਟਰੀ ਨਾਗਾਲੈਂਡ ਦੀ ਲੈ ਲਈ ਸੀਗੀ। ਨਾਗਾਲੈਂਡ ਦੀ ਲਾਟਰੀ ਲੈਣ ਤੋਂ ਬਾਅਦ ਮੈਂ ਕੱਲ ਦਾ ਵੇਟ ਕਰ ਰਿਹਾ ਸੀ। ਮੈਂ ਰਾਘਵ ਜੀ ਨੂੰ ਤਿੰਨ ਫੋਨ ਕੀਤੇ ਕੱਲ ਸਵੇਰ ਤੋਂ ਲੈ ਕੇ ਸ਼ਾਮ ਤੱਕ, ਸੱਤ ਵਜੇ ਤੱਕ ਮੈਂ ਫੋਨ ਕਰਦਾ ਰਿਹਾ, ਰਾਘਵ ਜੀ, ਮੈਂ ਸੱਤ ਰੁਪਏ ਦੀ ਲਾਟਰੀ, ਛੇ ਰੁਪਏ ਵਾਲੀ ਲਾਟਰੀ ਪਾਈ ਹੈ, ਕੋਈ ਮੇਰੀ ਕਿਸਮਤ ਚਮਕੀ ਕਿ ਨਹੀਂ ਚਮਕੀ, ਪੰਜਾਹ ਹਜ਼ਾਰ ਆਪਣਾ ਗੁੰਮਿਆ, ਕੋਈ ਪੂਰਾ ਹੋ ਜਾਂਦਾ ਹੈ ਕਿ ਨਹੀਂ ਹੋ ਜਾਂਦਾ? ਕਹਿੰਦੇ ਦੀਪਕ ਜੀ, ਹਾਲੇ ਤੱਕ ਕੁਛ ਲਾਟਰੀ ਨਹੀਂ ਆਈ, ਜਿਵੇਂ ਹੀ ਆਏਗੀ ਮੈਂ ਤੁਹਾਨੂੰ ਫੋਨ ਕਰਾਂਗਾ। ਅੱਠ ਵੱਜ ਕੇ ਵੀਹ ਮਿੰਟ ਤੇ ਇਹਨਾਂ ਦਾ ਮੈਨੂੰ ਫੋਨ ਆਉਂਦਾ ਹੈ, ਕਹਿੰਦਾ ਦੀਪਕ ਜੀ, ਰੱਬ ਨੇ ਤੁਹਾਡੀ ਸੁਣ ਲਈ ਹੈ, ਬਾਲਾ ਜੀ ਨੇ, ਤੇ ਜਿਹੜੀ ਲਾਟਰੀ ਨਿਕਲੀ ਹੈ ਉਹ ਇੱਕ ਪੰਤਾਲੀ ਹਜ਼ਾਰ ਰੁਪਏ ਦੀ ਤੁਹਾਨੂੰ ਲਾਟਰੀ ਨਿਕਲੀ ਹੈ। ਮੇਰੇ ਕੋਲੋਂ ਇੱਕ ਵਾਰੀ ਇੱਕ ਵਾਰੀ ਪਰਮਾਤਮਾ ਦਾ ਨਾਮ ਆਇਆ ਕਿ ਬਾਲਾ ਜੀ ਨੇ ਵਾਕਿਆ ਮੇਰੀ ਦਿਲੋਂ ਸੁਣੀ ਹੈ, ਤੇ ਜਿਹੜੀ ਕੀ ਹੈ ਵਾਕਿਆ ਹੀ ਮੇਰਾ ਪੰਜਾਹ ਹਜ਼ਾਰ ਰੁਪਈਆ ਬਾਰਾਂ ਘੰਟੇ ਪਹਿਲਾਂ ਗੁੰਮਦਾ ਹੈ ਤੇ ਬਾਰਾਂ ਘੰਟੇ ਬਾਅਦ ਮੈਨੂੰ ਮਨੋਕਾਮਨਾ ਲਾਟਰੀ ਸੈਂਟਰ ਤੇ ਸੂਚਨਾ ਮਿਲ ਜਾਂਦੀ ਵੀ ਤੁਹਾਡੀ ਮਨੋਕਾਮਨਾ ਪੂਰੀ ਹੋ ਗਈ ਹੈ, ਰੱਬ ਨੇ ਤੁਹਾਡੀ ਸੁਣ ਲਈ ਹੈ। ਤਾਂ ਮੈਂ ਸ਼ੁਕਰੀਆ ਕਰਦਾ ਭਗਵਾਨ ਜੀ ਦਾ ਤੇ ਰਾਘਵ ਨਾਗਪਾਲ ਜੀ ਦਾ, ਜਿਨ੍ਹਾਂ ਨੇ ਮੈਨੂੰ ਲਾਟਰੀ ਲਈ ਪ੍ਰੇਰਿਤ ਕੀਤਾ ਤੇ ਮੈਂ ਲਾਟਰੀ ਪਾਈ ਤੇ ਮੈਨੂੰ ਪੰਤਾਲੀ ਹਜ਼ਾਰ ਰੁਪਏ ਦੀ ਲਾਟਰੀ, ਜਿਹੜੀ ਰਕਮ ਮੇਰੀ ਇਹ ਗੁੰਮੀ ਸੀਗੀ, ਸ਼ਾਇਦ ਉਹ ਕਿਸੇ ਭਾਗਿਆ ਉਹਨਾਂ ਦੇ ਕਿਸੇ ਦੇ ਲੱਗਣੀ ਸੀਗੀ, ਮੈਨੂੰ ਕਿਤੋਂ ਹੋਰ ਆਣੇ ਸੀ, ਤੇ ਉਹ ਅੱਜ ਮਨੋਕਾਮਨਾ ਲਾਟਰੀ ਸੈਂਟਰ ਤੋਂ ਪੂਰੇ ਹੋਏ ਨੇ। ਮੈਂ ਧੰਨਵਾਦ ਕਰਦਾ ਤੇ ਲੋਕਾਂ ਨੂੰ ਵੀ ਕਹਾਂਗਾ ਇੱਕ ਵਾਰੀ ਆਪਦੀ ਕਿਸਮਤ ਜ਼ਰੂਰ ਅਜ਼ਮਾਓ ਤਾਂ ਕਿ ਤੁਹਾਡਾ ਜਿਹੜਾ ਵੀ ਹੈ ਕੋਈ ਦੁੱਖ ਦਈ ਜਿਹੜੀ ਕੀ ਹੈ ਦੂਰ ਹੋ ਸਕੇ।